ये मेरे पापा और ये मेरे मम्मा, ये मेरे मैं हूँ।
और हम लोग रजाई में घुसे हुए हैं।
ये हमारी
लैंप लेके ये एडिटिंग कर रहे हैं।
ये हमारी झोपड़ी है।
ਐਕਚੁਅਲੀ ਨਾ ਅਸੀਂ ਹੈਗਾ ਸਰਦੀਆਂ ਦਾ ਟਾਈਮ ਤੇ ਅਸੀਂ ਰਜਾਈ 'ਚ ਵੜੇ ਹੋਏ ਹਾਂ ਲੈਂਪ ਲਗਾ ਕੇ, ਤੇ ਇੱਧਰ ਸਟੱਡੀਆਂ ਚੱਲ ਰਹੀਆਂ ਨੇ। ਆਹ ਦੇਖੋ ਮੈਂ ਕਿੱਦਾਂ ਦਾ ਹਵਾ ਆਹ ਰਜਾਈ ਦੇ ਅੰਦਰ ਹੀ ਹੈ ਸਾਰਾ ਕੁਝ। ਆਹ ਚੱਲ ਰਹੀ ਸਟੱਡੀ ਇੱਧਰ, ਇੱਧਰ ਮੈਂ ਸਕ੍ਰਿਪਟ ਲਿਖ ਰਿਹਾ ਤੇ ਅਸੀਂ ਬੈਠੇ ਹੋਏ ਹਾਂ ਆਰਾਮ ਨਾਲ ਲੈਂਪ ਦੇ ਵਿੱਚ। ਆਹ ਲੈਂਪ ਹੈ ਸਾਡਾ ਤੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ।
ਇਹ ਸਾਡਾ ਪਾਰਸਲ ਆਇਆ ਸੀਗਾ।
ਮੈਨੂੰ ਯਾਦ ਹੈ ਕਿ ਸਾਡਾ ਪਾਰਸਲ ਆਇਆ ਸੀਗਾ।
ਇਹ ਵਿੱਚ ਵਿਹਲੀ ਬੈਠੀ ਹੋਈ ਹੈ।
ਮੈਨੂੰ ਪਤਾ ਚੱਲ ਗਿਆ ਸੀ ਇਹ ਪਾਰਸਲ ਆਇਆ।
ਅੱਛਾ।
ਮੈਂ ਬਾਕਸ ਪਾ ਕੇ ਨੱਚਿਆ।
ਅੱਛਾ।
What is this?
This is
ਇਹ ਆਪਕੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਪਿਛਲੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਅਸੀਂ ਵਾਪਸ ਆ ਗਏ ਸੀ ਗੁਜਰਾਤ ਤੋਂ, ਤੇ ਫਿਰ ਉਹੀ ਕੰਮਾਂ ਕਾਰਾਂ ਦੇ ਵਿੱਚ ਫੇਰ ਬਿਜ਼ੀ ਹੋ ਗਏ। ਤੇ ਅੱਜ ਸ਼ੁੱਕਰਵਾਰ ਦਾ ਦਿਨ ਹੈ, ਠੀਕ ਹੈ, ਤੇ 12:15 ਦਾ ਤਕਰੀਬਨ ਟਾਈਮ ਹੈ। ਤੇ ਹੁਣੇ ਹੁਣੇ ਫੋਨ ਆਇਆ, ਮੰਮੀ ਕਹਿੰਦਾ ਉਧਰੋਂ ਮੇਰੇ ਪੇਕਿਆਂ ਵੱਲੋਂ ਕਿ ਉਹ ਆ ਰਹੇ ਨੇ, ਤੇ ਅਸੀਂ ਇੱਕੋ ਦਮ ਸੁਣ ਕੇ ਸ਼ੌਕ ਵੀ ਉਹ ਆ ਰਹੇ ਨੇ। ਇਹਨਾਂ ਨੂੰ ਦੱਸਿਆ ਵੀ ਨਹੀਂ, ਬੰਦਾ ਫੋਨ ਤੇ ਕਰਦਾ ਹੈ ਨਾ ਆਉਣ ਤੋਂ ਪਹਿਲਾਂ, ਤੇ ਉਹਨਾਂ ਨੇ ਦੱਸਿਆ ਨਹੀਂ ਹੈਗਾ। ਹੁਣੇ ਹੁਣੇ ਫੋਨ ਆਇਆ ਕਿ ਅਸੀਂ ਮਤਲਬ ਤੁਰ ਪਏ ਸੀ ਤੇ ਰਸਤੇ 'ਚ ਨੇ, ਠੀਕ ਹੈ। ਤੇ ਉਹਦੇ ਕਰਕੇ ਫਿਰ ਮੰਮੀ ਇੱਧਰ ਮਟਰ ਵਗੈਰਾ ਛਿਲਦੇ ਪਏ ਨੇ। ਮੰਮੀ ਵੀ ਇੱਕਦਮ ਸਰਪ੍ਰਾਈਜ਼। ਤੇ ਵੈਸੇ ਸਾਡਾ ਪਲਾਨ ਸੀ ਕਿਤੇ ਹੋਰ ਜਾਣ ਦਾ ਅੱਜ, ਕਿਉਂਕਿ ਉੱਧਰ ਅਸੀਂ ਜਾਣਾ ਸੀ ਨਾਨਕੇ, ਹਨਾ। ਤੇ ਬੀਬੀ ਬਿਮਾਰ ਨੇ ਨਾ, ਤਾਂ ਕਰਕੇ, ਹਨਾ ਮੰਮੀ? ਤਾਂ ਤੁਸੀਂ ਦੱਸੋ।
ਹਾਂ, ਵੀ ਨਾਲੇ ਉਹ ਕਹਿੰਦੇ ਚੱਲ ਆ ਜਾਓ ਲੋਹੜੀ ਤੇ, ਵੀ ਇੱਥੇ ਆ ਜਾਓ। ਤਾਂ ਕਰਕੇ ਫਿਰ ਅਸੀਂ ਅੱਜ ਸਨੌਰ ਜਾਣਾ ਸੀ ਤੇ ਚਲੋ ਜਾਵਾਂਗੇ ਅਸੀਂ ਓਦਾਂ।
ਜਾਣਾ ਵੈਸੇ ਸ਼ਾਮ ਨੂੰ ਹੀ ਸੀ।
ਜੇ ਉਹ ਰਹਿਣਗੇ ਠੀਕ ਹੈ, ਨਹੀਂ ਤੇ ਫਿਰ ਜੇ ਚਲੇ ਜਾਣਗੇ ਤੇ ਠੀਕ ਹੈ, ਜੇ ਰਹਿਣਗੇ ਤੇ ਫਿਰ ਅਸੀਂ ਕੱਲ ਚੱਲ ਜਾਂਗੇ, ਜੇ ਨਾ ਤੇ ਫਿਰ ਅਸੀਂ ਜਾਵਾਂਗੇ।
ਹਾਂ, ਤੇ ਇਹ ਪਲਾਨ ਸੀ ਤੇ ਸਾਰਿਆਂ ਨੇ ਅੱਜ ਵੈਸੇ ਹਾਫ ਡੇ ਆਣਾ ਸੀ, ਹਨਾ। ਡੈਡੀ ਨੇ ਵੀ, ਇਹਨਾਂ ਨੇ ਵੀ, ਮੰਨੀ ਨੇ ਵੀ। ਦੇਖੋ ਹੁਣ ਆਉਂਦੇ ਨੇ ਕਿ ਕੀ ਕਰਦੇ ਨੇ, ਹਨਾ। ਟਾਈਮ ਇੰਨਾ ਹੋ ਗਿਆ, 12 ਤੋਂ ਉੱਪਰ ਦਾ ਟਾਈਮ ਹੋ ਗਿਆ। ਤੇ ਇਹ ਕਾਕਾ ਸਾਡਾ ਜੇ ਸੁੱਤਾ ਪਿਆ ਵਾ, ਨੰਨੂ ਟਿੰਡੇ, ਇਹ ਸੁੱਤੀ ਪਈ ਹੈ ਹਲੇ ਤੱਕ, ਹਨਾ। ਪੜ੍ਹਾਈ ਪੜੂਈ ਦਾ ਕੋਈ ਉਹ ਨਹੀਂ ਆਪਾਂ ਨੂੰ। ਤੇ ਮੰਡੇ ਤੋਂ ਸਟਾਰਟ ਹੋ ਜਾਣਾ ਸਕੂਲ ਦਾ, ਫਿਰ ਸਵੇਰੇ ਉੱਠ ਕੇ ਜਲਦੀ ਫਿਰ ਜਾਣਾ ਸਕੂਲ 'ਚ।
A few moments later.
ਹਾਂਜੀ, ਤੇ ਮੰਮੀ ਕੇ ਆ ਗਏ ਸੀ, ਠੀਕ ਹੈ। ਤੇ ਸ਼ੌਂਕ ਸ਼ੌਂਕ ਦੇ ਵਿੱਚ ਮੈਂ ਨਾ ਵਲੌਗ ਬਣਾਉਣਾ ਭੁੱਲ ਗਈ ਸੀ ਜਦੋਂ ਆਏ।
ਹਾਂ ਓਏ,
ਹਾਂਜੀ, ਤੇ ਮੰਮੀ ਡੈਡੀ ਆ ਗਏ ਸੀ, ਦੋਨੋਂ ਲੇਟ ਹੀ ਆਏ ਨੇ। ਅਸੀਂ ਸੋਨੂ ਨੂੰ ਦੋ ਵਾਰ ਭੇਜਿਆ ਲੱਭਣ ਵਾਸਤੇ ਵੀ ਕਿਤੇ ਗਵਾਚ ਤੇ ਨਹੀਂ ਗਏ।
ਸਹੀ ਗੱਲ।
ਆਂਦੇ ਇੰਨੇ ਟਾਈਮ ਬਾਅਦ ਨੇ ਨਾ, ਸਾਲ ਬਾਅਦ ਤੇ ਆਂਦੇ ਨੇ, ਹਨਾ।
ਹਾਂ, ਸਹੀ ਗੱਲ।
ਬਹੁਤ ਟਾਈਮ, ਆਪਾਂ ਨੂੰ ਯਾਦ ਵੀ ਨਹੀਂ ਹੈਗਾ ਵੀ ਕਦੋਂ ਆਏ ਨੇ, ਹਨਾ।
ਹਾਂ, ਲਾਸਟ ਟਾਈਮ ਮੇਰੇ ਖਿਆਲ ਨਾਲ ਫੇਵਰੇਟ ਚੀਜ਼ ਆਈ ਪਈ ਹੈ ਤੇ ਮੈਨੂੰ ਪਤਾ ਹੀ ਨਹੀਂ।
ਓਹੋ ਹੋ, ਆ ਜਾ ਆ ਜਾ, ਉਹ ਝਾਤੀਆਂ ਮਾਰਦੇ ਪਏ ਨੇ।
<laughs> ਬਸ ਹੁਣ ਇਹ ਨਹੀਂ ਬਚਦੇ।
ਇਹ ਨਹੀਂ ਬਚਦੇ ਹੁਣ, ਝਾਤੀਆਂ ਮਾਰ ਲਈਆਂ ਉਹਨਾਂ ਨੇ।
ਇਹਨਾਂ ਨੇ ਬਸ ਦੇਖ ਲਿਆ ਗਿਆ।
ਸਹੀ ਗੱਲ ਹੈ। ਹਾਂਜੀ, ਤੇ ਮੁਸਾਫਰ ਚੱਲੇ ਨੇ,
ਫੇਰ ਨਵੇਂ ਸਫ਼ਰ ਤੇ।
ਮੁਸਾਫਰ ਚੱਲੇ ਨੇ ਨਵੇਂ ਸਫ਼ਰ ਤੇ 2-3 ਦਿਨਾਂ ਲਈ। ਕਿੱਥੇ ਜਾ ਰਹੇ ਆ ਡੈਡੀ, ਕਿੱਥੇ ਜਾ ਰਹੇ ਆ?
ਟੂਰ ਜਾ ਰਹੇ ਜੀ, ਮੈਂ ਆਪਣੇ ਸਹੁਰੇ ਜਾ ਰਿਹਾ।
ਸਹੁਰੇ ਜਾ ਰਹੇ ਹੋ?
ਤੁਸੀਂ ਜਾ ਰਹੇ ਨਾਨਕੇ, ਮਾਂ ਜਾ ਰਹੀ ਤੁਹਾਡੀ ਪੇਕੇ।
ਅੱਛਾ। ਹਾਂਜੀ, ਤੇ ਅੱਜ ਦੇ ਵਲੌਗ ਦੇ ਵਿੱਚ ਮਤਲਬ ਮਨਪ੍ਰੀਤ ਨੇ ਸ਼ੁਰੂਆਤ ਕੀਤੀ, ਮੈਂ ਆਪਣਾ ਫੇਸ ਨਹੀਂ ਸੀ ਦਿਖਾਇਆ ਤੇ ਫਾਈਨਲੀ ਆਪਣਾ ਫੇਸ ਦਿਖਾ ਰਹੇ ਹਾਂ।
ਕਹਿੰਦਾ ਇਹਨਾਂ ਸਹੁਰਿਆਂ ਨੂੰ ਆਰਾਮ ਪੈਣਾ ਨਾ, ਬਾਕੀ ਇਹ ਚੀਜ਼ਾਂ ਉੱਤੇ ਲਿਖਾ ਦੇਣਾ ਇਹ।
ਤੇ ਅਸੀਂ ਹੁਣ ਇਹ ਵਲੌਗ ਨੂੰ ਕੰਟੀਨਿਊ ਕਰ ਰਹੇ ਹਾਂ ਤੇ ਅਸੀਂ ਜਾ ਰਹੇ ਹਾਂ ਇਸ ਟਾਈਮ ਪਟਿਆਲੇ ਰਾਤ ਨੂੰ, ਤੇ ਰਾਤ ਦੇ ਵੱਜੇ ਆ ਇਸ ਟਾਈਮ 6:30, ਠੀਕ ਹੈ, ਤੇ 2-2.5 ਘੰਟੇ ਦਾ ਰਸਤਾ ਲਗਭਗ।
ਜੇ ਤੁਸੀਂ ਇੱਥੇ ਥੱਲੇ ਵੇਚਣਾ, ਆਪਾਂ ਤੁਸੀਂ ਇੱਥੇ ਵੇਚ ਕੇ ਜਾ
ਤੇ ਇੱਧਰ ਡੈਡੀ ਨੇ ਚੱਕੇ ਹੋਏ ਨੇ ਝੋਲੇ, ਠੀਕ ਹੈ, ਤੇ ਲੋਕਾਂ ਨੇ ਕਹਿਣਾ ਵੀ ਦੂਜੇ ਦਿਨ ਬੂਚੜੀ ਚੱਕ ਲੈਂਦੇ ਨੇ, ਕਦੀ ਕਿੱਧਰ ਕਦੀ ਕਿੱਧਰ। ਹੈਂ
ਉਹ ਯਾਰ, ਗੱਲ ਪਤਾ ਕੀ ਹੈ ਵੀ ਕਰਮਾਂ ਬਾਝ ਘੁੰਮਿਆ ਨਹੀਂ ਜਾਂਦਾ, ਚਾਹੇ ਲੱਖ ਸਾਡੇ ਕੋਲ ਰੁਪਈਏ ਹੋਣ, ਕਰੋੜਾਂ ਹੋਣ, ਲੱਖਾਂ ਹੋਣ, ਕਰਮਾਂ ਬਾਅਦ ਘੁੰਮਿਆ ਨਹੀਂ ਜਾਂਦਾ।
ਨਾ ਹੁਣ ਸਹੀ ਗੱਲ ਹੈ, ਕਰਮਾਂ ਚ ਹੋਵੇ ਤਾਂ ਹੀ ਘੁੰਮ ਸਕਦਾ ਬੰਦਾ।
ਰੱਬ ਨੇ ਸਾਡੇ ਪੈਰਾਂ ਬਿੱਲੀਆਂ ਬੰਨੀਆਂ ਨੇ, ਲੋਕ ਤੇ ਆਖਦੇ ਨੇ ਸਾਡੇ ਬਿੱਲੀਆਂ ਰੱਬ ਨੇ ਬੰਨੀਆਂ ਨੇ, ਅਸੀਂ ਘੁੰਮਦੇ ਰਹਿੰਦੇ ਹਾਂ।
ਸਹੀ ਗੱਲ ਹੈ, ਸਹੀ ਘੁੰਮਦੇ ਰਹਿੰਦੇ ਆ।
ਤੇ ਪਹਿਲਾਂ ਅਸੀਂ ਗਏ ਸੀ ਬੰਬੇ, ਬੰਬੇ ਤੋਂ ਆ ਕੇ ਗੁਜਰਾਤ ਵਿੱਚ, ਤੇ ਹੁਣ ਸਾਡੇ ਸਹੁਰਿਆਂ ਦੇ ਫੋਨ ਤੇ ਫੋਨ ਆ ਰਹੇ ਨੇ, ਉਹ ਅਸੀਂ ਜਾਣਾ ਹੁਣ, ਬੁਚਕੜੀਆਂ ਚੱਕੀਆਂ ਨੇ।
ਹਾਂ, ਗੁਜਰਾਤ। ਹਾਂ ਹਾਂ
ਤੇ ਮੈਂ ਚੱਲਿਆ ਸਹੁਰੇ, ਇਹ ਚੱਲੇ ਨਾਨਕੇ, ਤੇ ਇੱਧਰ ਇਹ ਚੱਲੀ ਪੇਕੇ, ਮਹਾਤਮਾ ਜੀ ਪੇਕੇ ਚੱਲੇ ਨੇ, ਮੈਂ ਸਹੁਰੇ ਚੱਲੇ ਚੱਲੇ ਆ ਜੀ।
ਹਾਂ ਹਾਂ, ਚੱਲੇ ਜੀ। ਤੇ ਹੁਣ ਆਪਾਂ ਰੁਕੇ ਆ ਇੱਥੇ, ਤੇਲ ਪਵਾਇਆ ਸੀਗਾ ਤੇ ਹੁਣ ਹਵਾ ਭਰਵਾਉਣ ਲੱਗੇ ਆ ਤੇ ਬਸ ਹੁਣ ਨਿਕਲ ਚੁੱਕੇ ਆ। ਰਾਤ ਦੇ ਸਫ਼ਰ ਦਾ ਵੱਖਰਾ ਹੀ ਮਜ਼ਾ ਹੁੰਦਾ ਕਿ ਨਹੀਂ?
ਸਹੀ ਗੱਲ ਹੈ।
ਬਾਹਰ ਹੱਦ ਤੋਂ ਜ਼ਿਆਦਾ ਠੰਡ ਹੈ ਕਿ ਨਹੀਂ? ਕੱਕਰ ਟੁੱਟਿਆ ਪਿਆ ਬਾਹਰ ਤਾਂ।
ਠੰਡ ਤੇ ਕੋਈ ਨੀ, ਜਦੋਂ ਕਰੋਨਾ ਸੀ ਆਪਾਂ ਉਦੋਂ ਨਹੀਂ ਟਿਕੇ, ਠੰਡ ਕੀ ਹੈ।
ਸਹੀ ਗੱਲ ਆ, ਕਰੋਨਾ ਨਾ, ਹਾਂ, ਕਰੋਨਾ ਦੀ ਠੰਡ 'ਚ ਨਹੀਂ ਅਸੀਂ ਟਿਕੇ ਹੈਗੇ, ਸਹੀ ਗੱਲ ਹੈ। ਤੇ ਹੁਣ ਬਸ ਇਹ ਵੀ ਗੱਡੀ 'ਚ ਬੈਠੇ ਆ ਚਾਰ ਪੰਜ ਜਣੇ, ਹੁਣ ਨਿੱਘ ਜਿਹਾ ਹੋ ਜਾਣਾ ਆਰਾਮ ਨਾਲ
ਪਰ
ਕਰੋਨਾ
ਹੌਲੀ ਹੌਲੀ ਜਾਵਾਂਗੇ, ਗੱਲਾਂ ਬਾਤਾਂ
ਅੱਧੇ ਘੰਟੇ ਹੋਰ
ਕਰੋਨਾ ਦੇ ਵਿੱਚ
ਕਰਦੇ।
ਕਰੋਨਾ ਚ ਆਪਾਂ ਰਾਤ ਨੂੰ ਬੋਰੀ ਬਿਸਤਰਾ
ਪੁਲਿਸ ਦਾ ਨਾਕਾ ਟੱਪਿਆ ਸੀ ਆਪਾਂ, ਯਾਦ ਹੈ?
ਸਹੀ ਗੱਲ ਆ, ਸਹੀ ਗੱਲ ਆ,
ਪੁਲਿਸ ਖੜੀ ਸੀ
ਸਵੇਰੇ 3 ਵਜੇ ਉੱਠ ਕੇ ਤੇ ਚੱਲ ਗਏ, ਨਿਕਲ ਗਏ ਪਿੰਡ ਨੂੰ, ਜੋ ਵਿੱਚ ਬਿਸਤਰਾ ਬੋਰੀ ਲੱਦਿਆ ਆਪਣਾ,
ਸਹੀ ਗੱਲ ਆ। ਆਹੋ ਆਹੋ, ਸਹੀ ਗੱਲ ਆ,
ਸਾਰਾ।
ਹੈਨਾ। ਸਵੇਰੇ ਦਿਨ ਚੜੇ ਲੋਕਾਂ ਨੂੰ ਪਤਾ ਲੱਗਾ ਵੀ ਇਹ ਕਿਧਰੋਂ ਸਵੇਰੇ ਹੀ
ਹੋਰ
ਵੀ ਇਹ ਕਿੱਧਰੋਂ ਆ ਗਏ ਨੇ, ਸਹੀ ਗੱਲ ਹੈ,
ਆ ਗਏ ਨੇ, ਰਾਤ ਨੂੰ ਆ ਗਏ ਨੇ।
ਪੁਲਿਸ ਵਾਲਿਆਂ ਨੇ ਆਪਾਂ ਨੂੰ ਐਂ ਹੱਥ ਵੀ ਕੀਤਾ ਸੀ ਨਾ।
ਸਹੀ ਗੱਲ ਆ। ਉਦੋਂ ਕੋਈ ਪਰਿੰਦਾ ਵੀ ਪਰ ਨਹੀਂ ਸੀ ਮਾਰ ਸਕਦਾ, ਪਰ ਅਸੀਂ ਗੱਡੀ ਲੈ ਕੇ ਚਲੇ ਗਏ ਪਿੰਡ
ਅਸੀਂ
ਪਰ ਅਸੀਂ ਬਾਬੇ ਦੀ ਕਿਰਪਾ,
ਬਾਬੇ ਦੀ ਕਿਰਪਾ ਨਾਲ। ਸਹੀ ਗੱਲ ਹੈ, ਪੁਲਿਸ ਵਾਲਾ ਆਵਾਜ਼ਾਂ ਮਾਰਦਾ ਰਹਿ ਗਿਆ ਹਨਾ,
ਸਹੀ ਗੱਲ ਹੈ।
ਬਾਬੇ ਦੀ ਕਿਰਪਾ ਨਾਲ
ਪਰ ਚਲੋ ਲੰਘ ਗਏ। ਆਪਾਂ ਕਿਹੜਾ ਕੋਈ ਮੁਜਰਮ ਸੀਗੇ ਜਿਹੜਾ ਰੁਕਣਾ ਸੀ ਹਨਾ,
ਉਸ ਤੋਂ ਬਾਅਦ
ਸਹੀ ਗੱਲ ਹੈ।
ਲੰਘ ਗਏ ਤਾਂ ਲੰਘ ਗਏ ਉਸ ਟਾਈਮ ਦੇ ਵਿੱਚ।
ਨਹੀਂ, ਉਸ ਤੋਂ ਬਾਅਦ 15 ਦਿਨ ਫਿਰ ਤੇਰੇ ਇਹਦੇ ਨਾਨਕਿਆਂ ਕੋਲ ਤੁਸੀਂ ਰਹਿ ਕੇ ਆਏ,
ਹਾਂ, ਫਿਰ ਉੱਥੇ ਰਹਿ ਕੇ ਆਏ ਆ ਅਸੀਂ।
ਹਾਂ, ਫਿਰ ਉੱਥੇ ਰਹਿ ਕੇ ਆਏ ਆ।
ਪਰਨੀਤ ਤਿੰਨੇ ਜਣੇ।
ਉਦੋਂ ਵੀਡੀਓ ਨਹੀਂ ਸੀ ਬਣਾਉਂਦੇ ਹੈਗੇ ਮਨਪ੍ਰੀਤ, ਹੈ ਨਾ?
ਸਹੀ ਗੱਲ ਹੈ ਯਾਰ, ਆਪਾਂ ਕਰੋਨਾ ਚ ਸ਼ੁਰੂ ਕਰਦੇ ਨਾ।
ਉਦੋਂ ਨੰਨੂ ਛੋਟੀ ਜਿਹੀ ਸੀ, ਉਦੋਂ ਵਲੌਗ ਬਣਾਉਣੇ ਚਾਹੀਦੇ ਸੀ, ਪਰ ਦਿਮਾਗ 'ਚ ਸੀਗਾ ਹੀ ਨਹੀਂ ਕਿ ਏਦਾਂ ਦਾ ਕੁਝ ਕਦੀ ਸੋਚਿਆ ਨਹੀਂ ਸੀ ਹੈਗਾ, ਉਦੋਂ ਵਲੌਗ ਬਣਾਉਣੇ ਸ਼ੁਰੂ ਕਰਦੇ
ਹਾਂ, ਸਹੀ ਹੈ।
ਚੰਮੇ ਨੂੰ ਸਵਾਇਓ ਨਾ।
ਹਾਂ। ਤੇ ਵਧੀਆ ਸੀਗਾ, ਯਾਨੀ ਕਿ ਉਹ ਟਾਈਮ ਵੀ ਵਧੀਆ ਸੀਗਾ।
ਬਾਕੀ ਚਲੋ ਜਿੱਦਾਂ ਜਿੱਦਾਂ ਹਨਾ ਜੋ ਰੱਬ ਨੂੰ ਮਨਜ਼ੂਰ ਹੁੰਦਾ, ਉਦੋਂ ਜੋ ਹੋਣਾ ਉਦੋਂ ਹੀ ਹੋਣਾ। ਤੇ ਰਾਤ ਦੇ ਸਫ਼ਰ ਦਾ ਬਹੁਤ ਨਜ਼ਾਰਾ ਹੁੰਦਾ ਕਿ ਨਹੀਂ?
ਸਹੀ ਗੱਲ ਹੈ।
ਰਾਤ ਦਾ ਸਫ਼ਰ ਆਪਾਂ ਕਈ ਵਾਰੀ ਕੀਤਾ ਵੈਸੇ।
ਜੰਮੂ ਆਏ ਆ, ਜੰਮੂ ਗਏ ਆ।
ਇੱਕ ਵਾਰੀ ਜੰਮੂ ਗਏ ਸੀ, ਇੱਕ ਵਾਰੀ ਬਾਬਾ ਸ਼੍ਰੀ ਚੰਦ ਦੇ ਗੁਰਦੁਆਰੇ ਗਏ ਸੀ ਰਾਤ।
ਹਾਂ, ਇੱਕ ਵਾਰੀ ਜੰਮੂ ਗਏ। ਹੈਂ?
ਪਠਾਨਕੋਟ ਗਏ ਸੀ, ਉਦੋਂ ਕਿੰਨਾ ਵਧੀਆ ਲੱਗਿਆ ਸੀ ਹਨਾ?
ਸਹੀ ਗੱਲ ਆ, ਆਹੋ, ਪਠਾਨਕੋਟ ਵੀ ਗਏ ਸੀ, ਰਾਤ ਨੂੰ ਹੀ ਗਏ ਸੀ।
ਪਠਾਨਕੋਟ ਬਾਬਾ ਸ਼੍ਰੀ ਚੰਦ ਦੇ ਗਏ ਸੀ।
ਉੱਥੇ ਆਪਾਂ ਰੂਮ ਲੈ ਕੇ ਸਾਰੇ ਜਣੇ ਹਨਾ ਇਕੱਠੇ।
ਹਾਂ, ਸਹੀ ਗੱਲ ਆ, ਸਹੀ ਗੱਲ ਆ,
ਬੜਾ ਵਧੀਆ ਸੀ ਉੱਥੇ।
ਉਹੀ ਬਾਬਾ ਸ਼੍ਰੀ ਚੰਦ ਉਦੋਂ ਗਏ ਸੀ।
ਬੜਾ ਵਧੀਆ। ਆਹੋ, ਹਾਂ, ਵਧੀਆ ਸੀਗਾ। ਦੇਖਦੇ ਆ, ਫੇਰ ਬਣਾਵਾਂਗੇ ਪ੍ਰੋਗਰਾਮ।
ਪਠਾਨਕੋਟ, ਪਠਾਨਕੋਟ ਤੋਂ ਅੱਗੇ ਉਹ
ਆਹੋ, ਪਠਾਨਕੋਟ ਤੋਂ ਅੱਗੇ।
ਆਹ ਪਠਾਨਕੋਟ ਦੇ ਵਿੱਚ ਹੀ ਹੈ।
ਪਠਾਨਕੋਟ ਵਿੱਚ।
ਪਠਾਨਕੋਟ ਤੋਂ ਹੋਰ ਕੀ ਕਹਿ ਰਹੇ ਸੀ ਵੀ ਕੁਛ ਹੈਗਾ ਹੋਰ?
ਪਠਾਨਕੋਟ ਤੋਂ ਆਪਾਂ ਫਿਰ ਜੰਮੂ ਗਏ ਸੀ ਨਾ।
ਪਠਾਨਕੋਟ ਬਹੁਤ ਕੁਛ ਆ ਉੱਥੇ, ਬੜਾ ਕੁਛ ਆ ਯਾਰ ਪਠਾਨਕੋਟ ਵਾਲੀ ਸਾਈਡ।
ਬਾਬਾ ਸ਼੍ਰੀ ਚੰਦ ਦੇ ਜਾ ਕੇ ਆਈ, ਰਾਤ ਰਹੀ, ਪਰ 2-3 ਰਾਤਾਂ ਰਹਿਣਾ ਚਾਹੀਦਾ ਉੱਥੇ, ਸਕੂਨ ਬਹੁਤ
ਮਿੰਨੀ ਉਹ ਸੀ, ਮਿੰਨੀ
ਹਾਂ,
ਰੂਮ ਬੜਾ ਵਧੀਆ ਦਿੱਤਾ ਸੀ ਉਹਨਾਂ ਨੇ ਹਨਾ,
ਗੋਵਾ।
ਰੂਮ, ਸਹੀ ਗੱਲ ਆ, ਸਹੀ ਗੱਲ ਆ,
ਏਸੀ ਰੂਮ ਸੀ ਉਦੋਂ।
ਸਕੂਨ ਬਹੁਤ ਸੀ ਉੱਥੇ।
ਹਾਂ,
ਸਹੀ ਗੱਲ ਆ।
ਠੰਡ 'ਚ ਗਏ ਸੀ ਕਿ ਗਰਮੀਆਂ 'ਚ ਗਏ?
ਗਰਮੀ ਚ ਗਏ ਸੀ ਆਪਾਂ। ਨਹੀਂ, ਠੀਕ ਜਿਹਾ ਹੀ ਸੀ ਮੌਸਮ ਕਿ ਨਹੀਂ?
ਏਸੀ ਵਾਲਾ ਏਸੀ ਚੱਲਦਾ ਸੀ ਸੱਚ ਉਦੋਂ।
ਏਸੀ ਚੱਲਦੇ ਸੀ।
ਹਾਂ,
ਹਾਂ,
ਗਰਮੀ ਬੜੀ ਸੀ।
ਲਾਈਟ ਭੱਜ ਗਈ ਸੀ।
ਨੰਨੂ ਉਦੋਂ ਛੋਟੀ ਸੀ।
ਹਾਂ,
ਨੰਨੂ ਛੋਟੀ ਜੀ ਸੀ, ਆਹੋ। ਤੇ ਜਦੋਂ ਲੋਕਡਾਊਨ ਸੀ ਉਦੋਂ ਵੀ ਨੰਨੂ ਛੋਟੀ ਜੀ ਸੀ। ਨੰਨੂ ਨੇ ਤੰਗ ਬਹੁਤ ਕੀਤਾ ਸੀ ਆਪਾਂ ਨੂੰ।
2-3 ਕੁ ਮਹੀਨਿਆਂ ਦੀ ਸੀ ਉਦੋਂ ਤੇ ਬਸ।
ਹਾਂ, ਸਹੀ ਗੱਲ ਆ, ਸਹੀ। ਹਾਂਜੀ, ਤੇ ਹੁਣ ਇੱਥੇ ਰੁਕੇ ਆ ਆਪਾਂ ਰਾਤ ਨੂੰ ਤੇ ਕੁਲਚੇ ਲੱਗਿਆ ਖਾਣ, ਤੇ ਮੰਨੀ ਉਹ ਹੋ ਗਿਆ ਪਾਣੀ ਦੀ ਬੋਤਲ ਲੈਣ ਵਾਸਤੇ। ਤੇ ਆਹ ਗੱਡੀ ਰੋਕੀ ਸੀ ਆਪਾਂ ਤੇ ਬਾਹਲਾ ਘੈਂਟ ਨਜ਼ਾਰਾ, ਉਹ ਆਵਾਜ਼ਾਂ ਕਿਵੇਂ ਪੈ ਰਹੀਆਂ। ਤੇ ਕੁਲਚੇ ਕਰਾਨੇ ਆਪਾਂ ਅੱਜ। ਹਾਂਜੀ, ਤੇ ਕੁਲਚੇ ਛੋਲੇ ਰਾਤ ਦੇ ਟਾਈਮ ਘੈਂਟ ਲੱਗ ਰਹੇ, ਸਵਾਦ ਹੈ। ਹੈਂ, ਹੈ 20 ਰੁਪਏ ਦਾ, ਪਰ ਛੋਟਾ ਜਿਹਾ ਉਦਾਂ, ਪਰ 20 ਰੁਪਏ ਦਾ ਸਹੀ ਹੈ। ਨਹੀਂ, ਇਸ ਟਾਈਮ ਖੜੇ ਆ ਸਰਹੰਦ, ਤੇ ਸਰਹੰਦ ਆਪਾਂ ਕਈ ਵਾਰ ਰੁਕ ਜਾਂਦੇ ਹੁੰਦੇ ਆ। ਰੇਡੀਓ ਚੱਲ ਪਿਆ।
A few moments later.
ਨਹੀਂ, ਮਾੜੀ ਜਿਹੀ ਓਹਲੇ ਹੁੰਦੀ ਨਾ, ਮੰਮਾ ਦਾਦੀ ਪੱਲੇ ਦੀਦੀ ਕਹਾਂ ਗਈ? ਆਏ ਨਹੀਂ ਦੀਦੀ ਕਹਾਂ ਗਈ? ਕਿੱਥੇ ਗਈ ਤੂੰ? ਇਹ ਵੀ ਆਂਦੀ ਹੈ, ਮੈਨੂੰ ਬੜੀ ਯਾਦ ਆਉਂਦੀ ਪਈ ਹੈ। ਕੱਲ ਵੀ ਆਂਦੀ ਮੇਰੀ ਮੰਮੀ ਬੰਕੂ ਦੀ ਬੜੀ ਯਾਦ ਆਉਂਦੀ ਪਈ। ਮੰਗੂ ਦੀ, ਬੰਕੂ ਦੀ, ਬੰਕੂ ਦੀ। ਕਹਿੰਦੀ ਆਪਾਂ ਹੁਣ ਫੇਰ ਬੰਬੇ ਚੱਲੀਏ। ਆ ਜਾਓ, ਬੜੀ ਛੇਤੀ ਛੇਤੀ ਉਧਰ ਹੀ ਆਵਾਂ ਲੱਗੇ। ਚੱਲ।
ਚਲੋ ਚਲੋ। ਹੁਣ ਅਸੀਂ ਰੋਟੀ ਰੂਟੀ ਖਾ ਕੇ ਤੇ ਬੈਠੇ ਆ। ਇੱਧਰ ਬੀਬੀ ਬੈਠੇ ਨੇ, ਨਾਨੀ ਜੀ ਤੇ ਮੰਮੀ, ਇੱਧਰ ਨਾਨਾ ਜੀ ਬੈਠੇ ਨੇ, ਪਾਪਾ ਜੀ। ਤੇ ਇਹ ਵਲੌਗ ਆਪਣੇ ਬਹੁਤ ਦੇਖਦੇ ਨੇ ਵੈਸੇ, ਹੈਨਾ, ਪੱਕੇ ਨੇ।
ਪੱਕੇ ਫੈਨ ਨੇ ਆਪਣੇ।
ਉਹ ਦੇਖੋ ਸਾਹਮਣੇ LED ਲੱਗੀ।
ਸੰਨੀ, ਸਾਗ ਚਾੜਦੇ ਆ, ਕਿਹੜਾ ਤੜਕਾ ਲਾਉਂਦੇ ਸੀ।
ਹਾਂਜੀ, ਕੌਣ?
ਅਸਾਂ ਤੜਕਾ ਨਹੀਂ ਲਾਉਂਦੇ ਸਾਗ ਨੂੰ ਪਹਿਲੇ ਅਸੀਂ ਪਹਿਲਾਂ।
ਅੱਛਾ।
ਤੇ ਵਿੱਚ ਪਾ ਲੈਣਾ ਮੱਖਣ।
ਅੱਛਾ।
ਤੇ ਮਕਈ ਦੀਆਂ ਰੋਟੀਆਂ ਦੇ ਉੱਤੇ ਖੂੰਚੇ ਕੱਢ ਕੱਢ ਕੇ ਵਿੱਚ ਪਾਣਾ ਮੱਖਣ।
ਹਾਂ। ਹੂੰ।
ਤੇ ਉਹ ਅਸੀਂ ਖਾਣਾ।
ਹਾਂ, ਪੁਰਾਣੀਆਂ ਗੱਲਾਂ ਕਰਦੇ ਪਏ ਸੀ ਤੇ ਮੈਂ ਵਿੱਚੇ ਵੀਡੀਓ ਸ਼ੁਰੂ ਕਰ ਲਈ ਏ ਤੇ ਤਾਂ ਕਰਕੇ ਉੱਥੋਂ ਹੀ ਕੰਟੀਨਿਊ ਕਰ ਲਿਆ।
ਬਹੁਤ। ਆਦੀਆਂ ਨੇ ਗੁਰਪ੍ਰੀਤ,
ਤੇ ਹਾਂ, ਇੱਥੇ ਰੱਖ ਲਓ ਬਸ।
ਤੁਸੀਂ ਪਹਿਲੀਆਂ ਖੁਰਾਕਾਂ ਖਾਧੀਆਂ ਨੇ ਨਾ।
ਹਾਂ।
ਤੁਸੀਂ ਪਹਿਲਾਂ ਖੁਰਾਕਾਂ ਖਾਧੀਆਂ ਤਾਂ ਕਰ ਮੈਂ ਕਿਹਾ ਪਹਿਲੀਆਂ ਵਿੱਚ ਪਈਆਂ ਨੇ, ਮਾਰ ਖਾ ਖਾ ਕੇ ਦਵਾਈ 50 ਸਾਲ ਹੋ ਗਏ ਨੇ।
ਹਾਂ, ਸਹੀ ਗੱਲ ਹੈ। ਚਲੋ ਫਿਰ ਵੀ ਅਸਰ ਹੁੰਦਾ ਹੀ ਹੈ, ਹੈ ਕਿ ਨਹੀਂ?
ਸਾਡੇ ਤੇ
ਪੁਰਾਣੀਆਂ ਖੁਰਾਕਾਂ ਦਾ ਅਸਰ ਤੇ।
ਜਿਵੇਂ ਜਿਵੇਂ ਹੁਣ ਲੋਹੀ ਹੈ ਨਾ,
ਹੂੰ।
ਅਸੀਂ ਕੁੜੀਆਂ ਕੁੜੀਆਂ ਨੇ ਇੱਕ ਦੂਜੇ ਨੂੰ ਪੁੱਛਣਾ, ਐ ਤੂੰ ਸੂਟ ਸਵਾ ਲਿਆ, ਐ ਤੇਰਾ ਤੂੰ ਸੂਟ ਸਵਾ ਲਿਆ? ਤੇ ਉਹ ਸੂਟ ਸਵਾਣੇ, ਫਿਰ ਆਪਣੀ ਮਹਿੰਦੀ ਲਾਣੀ ਐਨੀ ਠੰਡ 'ਚ ਤੇ
ਅੱਜ ਦੇ ਦਿਨ ਜਿਵੇਂ ਅੱਜ ਰਾਤ ਨੂੰ ਅਸੀਂ ਚੂੜੀਆਂ ਚੜਾ ਕੇ ਤੇ ਭਾਪੇ ਕੋਲੋਂ ਆਉਣੀਆਂ, ਵੱਡੇ ਭਾਪੇ ਕੋਲੋਂ, ਤੇ
ਹੂੰ।
ਮਹਿੰਦੀਆਂ
ਮਾਰ ਘੁੰਮਣਾ ਪਾ ਕੇ, ਮਹਿੰਦੀਆਂ ਲਾ ਕੇ।
ਹਾਂ।
ਤੇ ਐਨਾ ਹਨਾ।
ਹਾਂ, ਇੱਧਰ ਹੀ ਰੱਖ ਲਓ ਬਸ, ਇੱਧਰ ਹੀ ਫੜ ਲਓ, ਇੱਥੇ ਰੱਖ ਦਿਓ ਬਸ, ਰੱਖ ਦਿਓ।
ਵੀ ਹਾਂ, ਅੱਜ ਸਵੇਰੇ ਲੋਹੜੀ ਹੁੰਦੀ ਸੀ ਨਾ, ਤੇ ਅੱਜ ਅਸੀਂ ਹਨਾ ਨਾ, ਅੱਜ ਆਪਾਂ ਅੱਜ ਦੇ ਦਿਨ ਅਸੀਂ ਤਿਆਰੀਆਂ, ਕੱਪੜੇ ਟਾਕੀ, ਫਿਰ ਮਹਿੰਦੀ ਲਾਣੀ, ਚੂੜੀਆਂ ਚੜਾਉਣੀਆਂ ਵੱਡੇ ਭਾਪੇ ਕੋਲੋਂ।
ਤੇ ਲੋਹੀ ਮੰਗਣ ਜਾਣਾ। ਹਾਂ
ਵਧੀਆ ਲੋਹੜੀ ਤੇ ਬੜਾ ਰੌਣਕ ਹੁੰਦੀ ਸੀ ਹਨਾ।
ਹਾਂ।
ਫਿਰ ਮੰਗਣ ਜਾਂਦੀਆਂ ਸੀ ਲੋਹੜੀ ਸਾਰੇ ਪਾਸੇ ਕੁੜੀਆਂ ਇਕੱਠੀਆਂ ਹੋ ਕੇ।
ਹਾਂ। ਅੱਛਾ।
ਕਿੰਨਾ ਕਿੰਨਾ ਸਮਾਨ ਸਾਨੂੰ ਇਕੱਠਾ ਹੋ ਜਾਣਾ ਸੀ, ਪੈਸੇ ਵੀ ਆ, ਫੁੱਲ ਫੁੱਲੇ, ਮੂੰਗਫਲੀਆਂ ਨਹੀਂ ਸੀ ਉਦੋਂ ਕੋਈ ਦਿੰਦਾ, ਫੁੱਲੇ ਹੀ ਦਿੰਦੇ ਹੁੰਦੇ ਸੀ।
ਹੂੰ ਹੂੰ।
ਉਦੋਂ ਫੁੱਲੇ ਜਵਾਰ
ਗੁੜ ਤੇ ਫੁੱਲੇ ਪਤਾਸੇ।
ਦੇ ਫੁੱਲੇ ਤੇ ਮੱਕੀ ਦੇ ਹੁੰਦੇ ਤੇ ਗੁੜ ਦਿੰਦੇ ਸੀ ਨਾਲ।
ਹਾਂ, ਇਹ ਮੂੰਗਫਲੀਆਂ ਕੋਈ ਨਹੀਂ ਸੀ ਕੋਈ ਦਿੰਦਾ ਨਾ, ਉਹ ਰਿਵਾਜ
ਹੂੰ।
ਉਦੋਂ ਕਿਹੜੇ ਵੇਲੇ ਉਦੋਂ ਘੜੇ ਭਰ ਲੈਣੇ ਲੋਹੀ ਜਿਹੜੇ ਲੋਕਾਂ ਦੇ ਜਾਣੇ, ਐਨੇ ਨੇ ਫੁੱਲੇ ਹੋ ਜਾਣੇ ਤੇ ਗੁੜ ਐਨਾ ਨੇ ਪਾਣਾ।
ਸੀ। ਹਾਂ। ਹਾਂ, ਪਾਣਾ ਹਾਂ।
ਲੋਹੀਆਂ ਪਹਿਲਾਂ ਹੁੰਦੀਆਂ ਹੀ ਬੜੀਆਂ ਸੀ,
ਬੜੀਆਂ ਵੇ ਆਪਣੇ ਲੋਹੜੀ ਅਸੀਂ ਨਾ ਉੱਥੇ ਬਹਿ ਜਾਣਾ ਨਾ ਮੰਜਾ ਡਾਹ ਕੇ ਆਪਣੇ ਬਾਹਰ ਪਿੰਡ, ਜਦੋਂ ਮੈਂ ਗਈ ਹਾਂ
ਹੁਣ ਕੋਈ ਲੋਹੀ ਕੋਈ ਆਈ।
ਹੂੰ।
ਤੇ ਉੱਥੇ ਬਾਹਰ ਮੰਜੀ ਤੇ ਬਹਿ ਜਾਣਾ ਪਾਪੇ ਨੇ, ਤੇ ਉੱਥੇ ਲੈ ਲੈ ਕੇ ਲੋਹੜੀ ਦੇ ਢੇਰ ਲਾ ਛੱਡਣੇ ਪਾਪੇ ਨੇ ਸਮਾਨ ਦੇ,
ਤੇ ਹੋਰ
ਲੋਹੜੀ ਦੀਆਂ ਗੱਲਾਂ ਚੱਲ ਰਹੀਆਂ, ਲੋਹੜੀ ਦੀਆਂ।
ਪਤਾਸੇ ਵੀ ਲੋਹੜੀ ਦੇ ਦੇ ਲੱਡੂ, ਕਿੰਨੇ ਕਿੰਨੇ ਲੱਡੂ ਆਪਣੇ ਪਿੰਡ ਬੜੇ ਹੁੰਦੇ ਸੀ ਮੀਰਪੁਰ।
ਇਹ ਹੁਣ ਐਤਕੀ ਇੱਕ ਵੀ ਲੋਹੀ ਨਹੀਂ ਆਈ ਸਾਨੂੰ ਐਤਕੀ, ਕੋਈ
ਕੋਈ ਵੰਡਦਾ ਹੀ ਨਹੀਂ ਹੁਣ ਲੋਹੜੀ।
ਹੁਣ ਵੰਡਦੇ ਨਹੀਂ ਹੈਗੇ ਲੋਕ, ਸਹੀ ਗੱਲ ਹੈ।
ਵੰਡਦਾ ਵੀ ਨਹੀਂ।
ਮੇਨ ਗੱਲ ਇਹ ਚੇਂਜ ਹੋ ਗਿਆ ਨਾ ਟ੍ਰੈਂਡ।
ਹੁਣ ਕੋਈ ਨੀ ਲੋਹੜੀ ਵੰਡਦਾ ਹੈਗਾ।
ਤੇ ਐਡ ਐਡੀਆਂ ਡੱਲਾਂ ਸੀ ਬਣਾਈਆਂ, ਐਡ ਐਡੀਆਂ ਡੱਲਾਂ ਮੇਰੀ ਭਾਬੀ ਨੇ।
ਹਾਂ।
ਉਦੋਂ ਫਿਰ ਭਰ ਭਰ ਕੇ ਤੇ ਐਨੇ ਨੇ ਦੇਣੇ ਵੰਡਣੇ।
ਗਈਆਂ।
ਗਈਆਂ ਨਹੀਂ, ਭੱਠੇ ਦੀਆਂ ਡੱਲਾਂ, ਟੋਕਰੀ ਵੜਵੜੇ।
ਆਹੋ, ਉਹ ਵੀ ਬਣਾਉਂਦੇ ਹੁੰਦੇ ਸੀ ਟੋਕਰੀਆਂ ਵੱਡੇ ਵੱਡੇ।
ਹਾਂ, ਭਾਬੀ ਵੱਡੀ ਵੀ ਮੇਰੀ ਨੇ ਤੇ ਮੇਰੀ ਮਾਂ ਨੇ।
ਹੂੰ।
ਹੂੰ। ਤੇ ਲੋਹੜੀ ਦੀਆਂ ਗੱਲਾਂ ਚੱਲ ਰਹੀਆਂ ਨੇ, ਲੋਹੜੀ ਬਾਰੇ ਦੱਸ ਰਹੇ ਵੀ ਕਿੱਦਾਂ ਕਿੱਦਾਂ ਕੀ ਕੀ ਹੁੰਦਾ ਹੀ ਹੈ ਨਾ ਪੁਰਾਣੇ ਪਹਿਲਾਂ ਟਾਈਮਾਂ 'ਚ, ਤੇ ਉਹ ਗੱਲਾਂ ਚੱਲ ਰਹੀਆਂ, ਮੈਂ ਨਾਲ ਨਾਲ ਦੱਸੀ ਜਾਵਾਂ ਨਾ, ਫਿਰ ਆਹ ਗੱਲਾਂ ਸ਼ੁਰੂ ਕਰ ਲਈਆਂ।
ਲੋਹੜੀ ਵਾਲੇ ਦਿਨ ਸਾਗ ਚਾੜਨਾ।
ਤੇ ਮਨਪ੍ਰੀਤ ਤੇ ਮਾਮੀ ਲੱਗਦਾ ਉੱਧਰ ਹੀ ਨੇ ਹਨਾ, ਤੇ ਡੈਡੀ ਤੇ ਮਾਮਾ ਜੀ ਉਹ ਪਰਲੇ ਪਾਸੇ ਬੈਠੇ ਨੇ, ਤੇ ਅਸੀਂ ਚਾਰੇ ਜਣੇ ਇੱਥੇ ਬੈਠੇ, ਪੰਜੇ ਜਣੇ। ਤੇ ਕੱਲ ਨੂੰ ਲੱਗਣਗੀਆਂ ਰੌਣਕਾਂ, ਕੱਲ ਨੂੰ ਮਾਸੀ ਹੁਣੀ ਆਉਣਾ, ਮਾਸੀ ਜਵਾਕਾਂ ਨੇ ਤੇ ਮਾਸੀ ਨੇ ਆਣਾ।
ਕੱਲ ਮਾਸੀ ਹੁਣਾਂ ਨੇ ਵੀ ਆਉਣਾ। ਤੱਦੀ ਤੱਦੀ ਪਨੀਰ ਕਹਿੰਦੇ ਹੁੰਦੇ ਸੀ।
ਆਹੋ।
ਤੱਦੀ ਤੱਦੀ ਪਨੀਰ ਵੀ ਮੰਮੀ ਇਹ ਬੀਬੀ ਨੂੰ
ਸਹੀ ਗੱਲ ਹੈ।
ਚਾਹ ਦਾ ਸਵੇਰੇ ਸਵੇਰੇ ਗਲਾਸਾਂ ਭਰ ਲੈਂਦੇ ਸੀ।
ਆ, ਬੀਬੀ ਨੂੰ ਆ ਇਹ ਤਤੀ ਤਤੀ ਪਨੀਰ ਬਣਾ ਕੇ, ਇਹ ਰੇਵੜੀਆਂ ਬਣਾ ਲੈ, ਰੇਵੜੀਆਂ ਵੜੀਆਂ ਨੂੰ।
ਹਾਂ ਅੱਜ, ਹਾਂ ਸਹੀ ਗੱਲ। ਹਾਂ।
ਛੋਟੇ ਛੋਟੇ ਆਪਣੇ ਭੜੋਲੇ ਹੁੰਦੇ ਸੀ ਗਈਆਂ।
ਨਹੀਂ ਪਾਪਾ ਜੀ।